ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਪਹਿਲੀਆਂ ਪੰਜ ਪਾਤਸ਼ਾਹੀਆਂ ਨੇ ਸਮਾਜ ਸੁਧਾਰ ਅਤੇ ਸਿੱਖੀ ਦਾ ਪ੍ਰਚਾਰ ਹੱਥ ਵਿੱਚ ਰਬਾਬ ਅਤੇ ਮਾਲਾ ਫੜ ਕੇ ਪੀਰੀ, ਫਕੀਰੀ ਅਤੇ ਭਗਤੀ ਦੇ ਨਾਲ ਕੀਤਾ। ਮੌਜੂਦਾ ਹਕੂਮਤ ਅਤੇ ਮੁਗਲਿਆ ਸਲਤਨਤ ਇਸ ਨੂੰ ਬੁਜ਼ਦਿਲੀ ਸਮਝਣ ਲੱਗ ਗਈ। ਗੁਰੂ ਅਰਜਨ ਦੇਵ ਜੀ ਦੀ ਸ਼ਾਂਤਮਈ ਸ਼ਹਾਦਤ ਦਾ ਅਸਲ ਕਾਰਨ ਚੰਦੂ ਨਹੀਂ, ਬਲਕਿ ਸਿੱਖ ਧਰਮ ਦੀ ਵੱਧਦੀ ਤਾਕਤ, ਵੱਧਦੀ ਗਿਣਤੀ ਅਤੇ ਗੁਰੂ ਘਰ ਪ੍ਰਤੀ ਲੋਕਾਂ ਦੀ ਵੱਧਦੀ ਸ਼ਰਧਾ ਨੂੰ ਜਹਾਂਗੀਰ ਸਹਾਰ ਨਹੀਂ ਸਕਿਆ। ਪਹਿਲੀਆਂ ਪੰਜ ਪਾਤਸ਼ਾਹੀਆਂ ਨੇ ਅਗਿਆਨ ਦਾ ਹਨੇਰਾ ਗਿਆਨ ਦੀ ਖੜਗ ਦੇ ਨਾਲ ਕੱਟਿਆ। ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੇ ਸਿੱਖੀ ਸਿਧਾਂਤ ਵਿੱਚ ਇੱਕ ਵੱਡਾ ਬਦਲਾਅ ਲਿਆਂਦਾ। ਰਾਜਸੀ ਧੱਕੇ, ਜ਼ੋਰ, ਜ਼ਬਰ, ਜ਼ੁਲਮ, ਸਿਤਮ ਨੂੰ ਰੋਕਣ ਲਈ ਤਲਵਾਰ ਚੁੱਕਣੀ ਪਈ। ਪ੍ਰੇਮ ਰਸ ਨਾਲ ਵੀਰ ਰਸ ਦੀ ਲੋੜ ਪਈ। ਰਬਾਬ ਨਾਲ ਤਲਵਾਰ, ਅਧਿਆਤਮ ਸ਼ਕਤੀ ਨਾਲ ਸਰੀਰਕ ਸ਼ਕਤੀ ਪ੍ਰਗਟ ਕਰਨ ਦੀ ਲੋੜ ਮਹਿਸੂਸ ਕੀਤੀ ਜਾਣ ਲੱਗੀ। ਗੁਰੂ ਅਰਜਨ ਦੇਵ ਜੀ ਦੀ ਸ਼ਾਂਤਮਈ ਸ਼ਹਾਦਤ ਨੇ ਨੌਜਵਾਨਾਂ ਅੰਦਰ ਰੋਸ਼ ਪੈਦਾ ਕਰਕੇ ਜ਼ੁਲਮ ਨਾਲ ਟਾਕਰਾ ਲੈਣ ਲਈ ਸ਼ਸਤਰਧਾਰੀ ਸੰਤ ਸਿਪਾਹੀ ਬਣਾ ਦਿੱਤਾ। ਅੱਗੋਂ ਧਰਮ ਦੀ ਰਾਖੀ ਸ਼ਸਤਰ ਅਤੇ ਸ਼ਕਤੀ ਨਾਲ ਕੀਤੀ ਜਾਵੇਗੀ। ਇਸ ਸ਼ਹਾਦਤ ਨੇ ਜ਼ੁਲਮ ਦਾ ਟਾਕਰਾ ਸ਼ਸਤਰਾਂ ਨਾਲ ਕਰਨ ਦੀ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਿਸ ਨੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੱਕ ਪ੍ਰਚੰਡ ਰੂਪ ਧਾਰਨ ਕਰ ਲਿਆ। ਸਿੱਖ ਕੌਮ ਦੀ ਇਸ ਪਹਿਲੀ ਸ਼ਹਾਦਤ ਨੇ ਸਿੱਖ ਧਰਮ ਦੀਆਂ ਨੀਹਾਂ ਇੰਨੀਆਂ ਪੱਕੀਆਂ ਕਰ ਦਿੱਤੀਆਂ ਕਿ ਇਹਨਾਂ ਬਲੀਦਾਨਾਂ ਰਾਹੀਂ ਇੱਕ ਅਜਿਹਾ ਅਮਰ ਤੇ ਅਦੁੱਤਾ ਮਹਿਲ ਉਸਾਰ ਦਿੱਤਾ, ਜਿਸ ਨੂੰ ਸਿੱਖ ਕੌਮ ਅਤੇ ਪੰਥ ਖਾਲਸਾ ਅਖਵਾਉਣ ਦਾ ਮਾਣ ਪ੍ਰਾਪਤ ਹੋ ਗਿਆ। ਗੁਰੂ ਅਰਜਨ ਦੇਵ ਜੀ ਨੇ ਆਪਣੀ ਸ਼ਹਾਦਤ ਦੇ ਕੇ ਸਿੱਖਾਂ ਨੂੰ ਗੁਰੂਆਂ ਦੇ ਪਾਏ ਪੂਰਨਿਆਂ ਉੱਤੇ ਡਟ ਕੇ ਪਹਿਰਾ ਦਿੰਦੇ ਹੋਏ ਅਣਖ ਨਾਲ ਮਰ ਮਿਟਣ ਦੀ ਜਾਚ ਸਿਖਾਈ। ਗੁਰਬਾਣੀ ਜਿੱਥੇ ਸਾਨੂੰ ਨਿਮਰਤਾ ਅਤੇ ਹਲੀਮੀ ਸਿਖਾਉਂਦੀ ਹੈ, ਉੱਥੇ ਹੀ ਇੱਜ਼ਤ ਅਤੇ ਅਣਖ ਤੋਂ ਹੀਨ ਗੁਲਾਮੀ ਦੇ ਜੀਵਨ ਨੂੰ ਵੀ ਨਕਾਰਦੀ ਹੈ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।